ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਿਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਿਗੁਰੂ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾਰ ਸਤਿਗੁਰੂ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਿਗੁਰੂ ਹੋਏ ਦਿਆਲ ਤਾਂ ਨੰਮ ਨਿਦ ਪਾਈਏ ਸਤਿਗੁਰੂ ਹੋਏ ਦਿਆਲ ਤਾਂ ਸੱਚ ਸਮਾਈਏ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸੱਚ ਸਮਾਈਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲਤਾ ਸਰਦਾ ਪੂਰੀਐ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਐ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਿਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾਰ ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਣਕ ਭੈ ਵਿਨ ਜੇ ਮਰੇ ਮੋਹ ਕਾਲੇ ਉਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲਤਾ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਐ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈਏ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਿਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾਰ ਸਤਗੁਰ ਹੋਏ ਦਿਆਲਤਾ ਸਦਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨੰਮ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸੱਚ ਸਮਾਈਐ ਸਤਗੁਰ ਹੋਏ ਦਿਆਲਤਾ ਨੰਮ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸੱਚ ਸਮਾਈਐ ਮਹੱਲਾ ਤੀਜਾ ਪੈ ਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈ ਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਿਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਿਗੁਰੂ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਿਗੁਰੂ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਿਗੁਰੂ ਹੋਏ ਦਿਆਲ ਤਾਂ ਨੰਮ ਨਿਦ ਪਾਈਏ ਸਤਿਗੁਰੂ ਹੋਏ ਦਿਆਲ ਤਾਂ ਸੱਚ ਸਮਾਈਏ ਸਤਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾਰ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਭੈ ਵਿਨ ਜੇ ਮਰੇ ਮੋਹ ਕਾਲੇ ਉਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਰੀਏ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਐ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾਰ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈਏ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਿਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਵ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸੱਚ ਸਮਾਈਐ ਸਤਗੁਰ ਹੋਏ ਦਿਆਲਤਾ ਨਵ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸੱਚ ਸਮਾਈਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਿਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਿਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈਏ ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਏ ਸਤਗੁਰ ਹੋਏ ਦਿਆਲ ਤਾਂ ਨਵਨਿਦ ਪਾਈਐ ਸਤਗੁਰ ਹੋਏ ਦਿਆਲ ਤਾਂ ਸਚ ਸਮਾਈਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਭੈ ਵਿਨ ਜੇ ਮਰੇ ਮੋਹ ਕਾਲੇ ਉਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲਤਾ ਨਾਮ ਨਿਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾਰ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈਏ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਿਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾਰ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨੰਮ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸੱਚ ਸਮਾਈਐ ਸਤਗੁਰ ਹੋਏ ਦਿਆਲਤਾ ਨੰਮ ਨਿਦ ਪਾਈਐ ਸਤਗੁਰ ਹੋਏ ਦਿਆਲਤਾ ਸੱਚ ਸਮਾਈਐ ਮਹੱਲਾ ਤੀਜਾ ਪਹਿ ਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪਹਿ ਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਣੀਐ ਸਤਗੁਰੂ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾਰ ਸਤਗੁਰੂ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰੂ ਹੋਏ ਦਿਆਲ ਤਾਂ ਨੰਮ ਨਿਦ ਪਾਈਐ ਸਤਗੁਰੂ ਹੋਏ ਦਿਆਲ ਤਾਂ ਸੱਚ ਸਮਾਈਐ ਸਤਗੁਰੂ ਹੋਏ ਦਿਆਲ ਤਾਂ ਨਾ ਮਨਿਤ ਪਾਈ ਐ ਸਤਿਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਕੌੜੀ ਸਤਿਗੁਰ ਹੋਏ ਦਿਆਲਤਾ ਸਰਦਾ ਪੂਰੀ ਐ ਸਤਗੁਰ ਹੋਏ ਦਿਆਲਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਿਗੁਰ ਹੋਏ ਦਿਆਲ ਤਾਂ ਨਾਮ ਨਿਦ ਪਾਈ ਐ ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਿਗੁਰ ਹੋਏ ਦਿਆਲ ਤਾ ਸਦ ਹੀ ਸੁਖ ਦੇਹਾ ਸਤਿਗੁਰ ਹੋਏ ਦਿਆਲ ਤਾ ਨੰਮ ਨਿਦ ਪਾਈ ਐ ਸਤਿਗੁਰ ਹੋਏ ਦਿਆਲ ਤਾ ਸੱਚ ਸਮਾਈ ਐ ਸਤਿਗੁਰ ਹੋਏ ਦਿਆਲ ਤਾ ਨੰਮ ਨਿਦ ਪਾਈ ਐ ਸਤਿਗੁਰ ਹੋਏ ਦਿਆਲ ਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਰੀਏ ਸਤਿਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਿਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈਏ ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਏ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜਿਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਭੈ ਵਿਨ ਜੇ ਮਰੇ ਮੋਹ ਕਾਲੇ ਉਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲਤਾ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲਤਾ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲਤਾ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀ ਐ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀ ਐ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈਏ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਿਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾਰ ਸਤਗੁਰ ਹੋਏ ਦਿਆਲਤਾ ਸਦਹੀ ਸੁਖ ਦੇਹਾ ਸਤਗੁਰ ਹੋਏ ਦਿਆਲਤਾ ਨਮ ਨਿਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਸਤਗੁਰ ਹੋਏ ਦਿਆਲਤਾ ਨਮ ਨਿਦ ਪਾਈ ਐ ਸਤਗੁਰ ਹੋਏ ਦਿਆਲਤਾ ਸੱਚ ਸਮਾਈ ਐ ਮਹੱਲਾ ਤੀਜਾ ਪਹਿਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪਹਿਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਿਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਿਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਿਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਿਗੁਰੂ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾਰ ਸਤਿਗੁਰੂ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਿਗੁਰੂ ਹੋਏ ਦਿਆਲ ਤਾਂ ਨੰਮ ਨਿਦ ਪਾਈਏ ਸਤਿਗੁਰੂ ਹੋਏ ਦਿਆਲ ਤਾਂ ਸੱਚ ਸਮਾਈਏ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਪੈਵਿਨ ਜੇ ਮਰੇ ਮੋਹ ਕਾਲੇ ਉੱਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕੇ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਮਹੱਲਾ ਤੀਜਾ ਪੈਵਿਨ ਜੀਵੇ ਬਹੁਤ ਬਹੁਤ ਖੁਸ਼ੀਆਂ ਖੁਸ਼ੀ ਕਮਾਏ ਨਾਨਕ ਭੈ ਵਿਨ ਜੇ ਮਰੇ ਮੋਹ ਕਾਲੇ ਉਠ ਜਾਏ ਪੌੜੀ ਸਤਗੁਰ ਹੋਏ ਦਿਆਲ ਤਾਂ ਸਰਦਾ ਪੂਰੀਏ ਸਤਗੁਰ ਹੋਏ ਦਿਆਲ ਨਾ ਕਬਹੂ ਝੂਰੀਏ ਸਤਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਏ ਸਤਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਏ ਸਤਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇ ਹਾ ਸਤਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਐ ਸਤਗੁਰ ਹੋਏ ਦਿਆਲ ਤਾਂ ਨੰਮ ਨਿਦ ਪਾਈ ਐ ਸਤਗੁਰ ਹੋਏ ਦਿਆਲ ਤਾਂ ਸੱਚ ਸਮਾਈ ਹੈ